ਪਬਲਿਕ ਸੇਵਾ ਡੈਮੋਕ੍ਰੇਟਿਕ ਫਰੰਟ ਦੀ ਜਨਰਲ ਮੀਟਿੰਗ ਚੇਅਰਮੈਨ ਸਰੂਪ ਸਿੰਘ ਖਲਵਾੜਾ ਅਤੇ ਪ੍ਰਧਾਨ ਬਹਾਦਰ ਸਿੰਘ ਸੰਗਤਪੁਰ ਦੀ ਪ੍ਰਧਾਨਗੀ ਹੇਠ ਗੁਰਦੁਆਰਾ ਅਕਾਲੀ ਬੰਗਾ ਰੋਡ ਫਗਵਾੜਾ ਵਿਖੇ ਹੋਈ। ਮੀਟਿੰਗ ਦੌਰਾਨ ਜਿੱਥੇ ਅਧਿਆਪਕ ਦਿਵਸ ਮੌਕੇ ਸੇਵਾ ਪ੍ਰਤੀ ਸਮਰਪਿਤ ਰਹੇ ਅਧਿਆਪਕਾਂ ਨੂੰ ਸਨਮਾਨਿਤ ਕਰਨ ਬਾਰੇ ਸਹਿਮਤੀ ਪ੍ਰਗਟਾਈ ਗਈ, ਉੱਥੇ ਹੀ ਮੀਟਿੰਗ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਪ੍ਰਧਾਨ ਬਹਾਦਰ ਸਿੰਘ ਸੰਗਤਪੁਰ ਅਤੇ ਚੇਅਰਮੈਨ ਸਰੂਪ ਸਿੰਘ ਖਲਵਾੜਾ ਨੇ ਦੱਸਿਆ ਕਿ ਮੀਟਿੰਗ ਦੌਰਾਨ ਅਧਿਆਪਕਾਂ ਦੇ ਸਨਮਾਨ ਸਮਾਗਮ ਸੰਬੰਧੀ ਮਤਾ ਪਾਇਆ ਗਿਆ ਹੈ, ਜਦਕਿ ਕੋਲਕਾਤਾ 'ਚ ਲੇਡੀ ਡਾਕਟਰ ਦੇ ਰੇਪ ਤੋਂ ਬਾਅਦ ਕਤਲ ਅਤੇ ਮਹਾਰਾਸ਼ਟਰ ਵਿਖੇ ਬੱਚੀਆਂ ਪ੍ਰਤੀ ਅਪਰਾਧ ਦੀਆਂ ਸਾਹਮਣੇ ਆਈਆਂ ਘਟਨਾਵਾਂ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਿਆਂ ਅਜਿਹੇ ਘਿਨਾਉਣੇ ਅਪਰਾਧਾਂ ਨੂੰ ਰੋਕਣ ਲਈ ਸਖਤ ਕਾਨੂੰਨ ਬਣਾਉਣ ਦੀ ਵੀ ਮੰਗ ਕੀਤੀ ਗਈ। ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਵਹੀਕਲਾਂ ਤੇ ਲਗਾਏ ਜਾ ਰਹੇ ਗ੍ਰੀਨ ਟੈਕਸ ਅਤੇ ਕੇਂਦਰ ਦੇ ਨਵੇਂ ਕਿਰਤੀ ਕਾਨੂੰਨਾਂ ਦਾ ਵਿਰੋਧ ਕਰਦਿਆਂ ਕਾਲੇ ਕਾਨੂੰਨ ਵਾਪਸ ਲੈਣ ਦੀ ਵੀ ਮੰਗ ਕੀਤੀ ਗਈ। ਇਸ ਤੋਂ ਇਲਾਵਾ ਹੋਰਨਾਂ ਮੰਗਾਂ ਨੂੰ ਵੀ ਪੂਰਾ ਕਰਨ ਦੀ ਮੰਗ ਕੀਤੀ। ਉਨ੍ਹਾਂ ਆਖਿਆ ਕਿ ਇਨ੍ਹਾਂ ਮੰਗਾਂ ਸੰਬੰਧੀ ਜਲਦ ਹੀ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਦੇ ਨਾਮ ਤੇ ਮੰਗ ਪੱਤਰ ਐਸਡੀਐਮ ਫਗਵਾੜਾ ਨੂੰ ਦਿੱਤੇ ਜਾਣਗੇ। ਇਸ ਦੌਰਾਨ ਪਰਮਿੰਦਰ ਸਿੰਘ ਜੰਡੂ, ਮਧੂਸੂਦਨ ਸਿੰਘ ਸੰਘਾ, ਡਾਕਟਰ ਅਸ਼ੋਕ ਕੁਮਾਰ ਭਾਟੀਆ, ਮਾਸਟਰ ਹਰਵਾਂਸਲ ਬਾਲੂ, ਮਾਸਟਰ ਹੰਸਰਾਜ ਬੰਗੜ, ਮਾਸਟਰ ਰਾਮ ਲੁਭਾਇਆ, ਆਰ ਐਲ ਜੱਸੀ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ।
ਅੱਜ ਮੀਟਿੰਗ ਦਾ ਮੁੱਖ ਏਜੰਡਾ ਸੀ ਕਿ ਭਾਰਤ ਵਿੱਚ ਔਰਤਾਂ ਤੇ ਹੋ ਰਿਹਾ ਜ਼ੁਲਮ, ਛੋਟੀਆਂ ਬੱਚੀਆਂ ਤੇ ਹੋ ਰਿਹਾ ਜ਼ੁਲਮ, ਉਹਨਾਂ ਦੇ ਅੱਤਿਆਚਾਰ, ਉਹਨਾਂ ਤੋਂ ਬਾਅਦ ਉਹਦੀ ਹੱਤਿਆ ਕਰ ਦੇਣੀ, ਉਹਦੀ ਨਿੰਦਿਆ ਸੰਬੰਧੀ। ਇਸੇ ਤਰ੍ਹਾਂ ਕਿ ਭਾਰਤ ਅੰਦਰ ਜਿਹੜੀ ਸਿੱਖਿਆ ਪ੍ਰਣਾਲੀ ਹੈ ਔਰ ਉਹਨੂੰ ਲੋਕਾਂ ਤੱਕ ਕਿਵੇਂ ਪਹੁੰਚਾਉਣਾ, ਉਹਦੇ ਤੇ ਉਪਰਾਲੇ ਕਰਨੇ ਆ। ਔਰ ਇਸੇ ਤਰ੍ਹਾਂ ਜਿਹੜੇ ਬੱਚਿਆਂ ਨੂੰ ਵਧੀਆ ਟੀਚਰ ਜਿਹੜੇ ਆ, ਉਹ ਉਹਨਾਂ ਚੰਗੀ ਸਿੱਖਿਆ ਦੇ ਰਹੇ ਆ, ਚੰਗੀ ਉੱਚੀ ਮਿਆਰ ਵਾਲੇ ਜਿਹੜੇ ਟੀਚਰ ਆ, ਉਹਨਾਂ ਨੂੰ ਸਨਮਾਨ ਕਰਨ ਦਾ ਫੈਸਲਾ ਲਿਆ ਗਿਆ ਆ ਅਤੇ ਉਹਨਾਂ ਨੂੰ ਫੈ ਸਨਮਾਨ ਕੀਤਾ ਜਾਏਗਾ। ਇਸੇ ਤਰ੍ਹਾਂ ਜੋ ਲੋਕਾਂ ਨੂੰ ਰੋਜ਼ਮੱਰਾ ਦੀਆਂ ਜਿਹੜੀਆਂ ਤਕਲੀਫਾਂ ਆ, ਔਰ ਚਾਹੇ ਉਹ ਨੀਲੇ ਕਾਰਡ ਆ, ਚਾਹੇ ਉਹ ਦਿਹਾੜੀਆਂ ਦਾ ਮਸਲਾ ਆ, ਚਾਹੇ ਉਹ ਨਰੇਗਾ ਵਾਲਿਆਂ ਦਾ ਮਸਲਾ ਆ, ਕਿਸਾਨਾਂ ਦੇ ਮਸਲੇ ਆ, ਚਾਹੇ ਉਹ ਖੇਤ ਮਜ਼ਦੂਰਾਂ ਦੇ ਮਸਲੇ ਆ, ਚਾਹੇ ਉਹ ਮਜ਼ਦੂਰਾਂ ਮੁਲਾਜ਼ਮਾਂ ਦੇ ਅਤੇ ਰਿਟਾਇਰ ਜਿਹੜੇ ਮੁਲਾਜ਼ਮ ਆ ਉਹਨਾਂ ਦੇ ਮਸਲੇ ਆ, ਔਰ ਟੋਟਲ ਔਰ ਸਾਰਿਆਂ ਦੀ ਤਕਲੀਫਾਂ ਨੂੰ ਲੈ ਕੇ ਇੱਕ ਮੰਗ ਪੱਤਰ ਬਣਾ ਕੇ ਔਰ ਉਹ ਦਿਨ ਨਿਯਤ ਕੀਤਾ ਜਾਊਗਾ ਦਿਹਾੜੀ ਖੰਡ ਦੇ ਵਿੱਚ ਕਿ ਜਿਹੜਾ ਮੰਗ ਪੱਤਰ ਦੇਣ ਕੇ ਤੋਂ ਪਹਿਲਾਂ ਇੱਕ ਬਹੁਤ ਵੱਡਾ ਇਕੱਠ ਕਰਕੇ ਔਰ ਐਸ ਡੀ ਐਮ ਨੂੰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਾਂ 'ਤੇ ਅਤੇ ਦੇਸ਼ ਦੇ ਮੁੱਖ ਮੰਤਰੀ ਦੇ, ਪੰਜਾਬ ਦੇ ਮੁੱਖ ਮੰਤਰੀ ਦੇ ਨਾਂ ਦੇ ਉੱਤੇ ਇੱਕ ਮੰਗ ਪੱਤਰ ਦਿੱਤਾ ਜਾਊਗਾ, ਤਾਂ ਕਿ ਲੋਕਾਂ ਨੂੰ ਆ ਰਹੀਆਂ ਤਕਲੀਫਾਂ ਪ੍ਰਤੀ ਅਸੀਂ ਲੋਕਾਂ ਨੂੰ ਜਾਗਰਤ ਕਰ ਸਕੀਏ ਔਰ ਉਹਨਾਂ ਦੀ ਜਿਹੜੀ ਤਕਲੀਫਾਂ ਆ ਉਹਦਾ ਅਸੀਂ ਹੱਲ ਕਰ ਸਕੀਏ। ਚਾਹੇ
ਜੋ ਪੰਜਾਬ ਦੇ ਵਿੱਚ ਅੱਤਿਆਚਾਰ ਹੋ ਰਿਹਾ, ਉਹਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਵੀ ਕਰਦੇ ਹਾਂ। ਜੋ ਔਰਤਾਂ ਤੇ ਬੱਚੀਆਂ ਨਾਲ ਬਲਾਤਕਾਰ ਹੋ ਰਹੇ ਨੇ, ਅਸੀਂ ਪ੍ਰਸ਼ਾਸਨ ਤੋਂ ਮੰਗ ਵੀ ਕਰਦੇ ਹਾਂ ਕਿ ਜਿਹੜੇ ਇੱਦਾਂ ਦੇ ਕ੍ਰਿਮੀਨਲ ਲੋਕ ਆ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇੱਦਾਂ ਦੀ ਘਟਨਾ ਨੂੰ ਅੰਜਾਮ ਨਾ ਦੇ ਸਕੇ। ਜੇਕਰ ਸਾਡੇ ਦੇਸ਼ ਦੇ ਕਾਨੂੰਨ ਸਖਤ ਹੋ ਜਾਣ, ਸਾਰਾ ਕ੍ਰਾਈਮ ਜਿਹੜਾ ਉਹ ਬੰਦ ਹੋ ਸਕਦਾ। ਮੈਂ ਅੱਜ ਇਹ ਅਸੀਂ ਮਤਾ ਪਾ ਲਿਆ ਇਸੇ ਗੱਲ ਦਾ ਕਿ ਅਸੀਂ ਪਬਲਿਕ ਦੇ ਲਈ ਹਾਜ਼ਰ ਵੇਲੇ ਦਿਨ ਰਾਤ ਹਾਜ਼ਰ ਹਾਂ, ਵੀ ਜਿਹੜਾ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ, ਉਹਨਾਂ 'ਤੇ ਗੌਰ ਕੀਤਾ ਜਾਵੇ, ਕਿਉਂਕਿ ਧਰਨੇ ਵੀ ਲਾਉਂਦੇ ਲੋਕ, ਕੋਈ ਸਰਕਾਰਾਂ ਸੁਣਦੀਆਂ ਨਹੀਂ ਗੀਆਂ। ਮੈਂ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਇੰਡੀਆ ਦੇ ਪ੍ਰਧਾਨ ਮੰਤਰੀ ਔਰ ਰਾਸ਼ਟਰਪਤੀ ਨੂੰ ਇਹ ਅਸੀਂ ਚਿੱਠੀ ਲਿਖ ਕੇ ਵੀ ਉਹਨਾਂ ਨੂੰ ਯਾਦ ਕਰਾਵਾਂਗੇ ਕਿ ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਬੰਦ ਹੋ ਸਕਣ।